ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਅੱਜ ਇਹ ਪਹਿਲਾ ਬਲੌਗ ਆ, ਪਹਿਲਾ ਬਲੌਗ ਬਣਾਉਣ ਜਾ ਰਹੇ ਹਾਂ ਅਸੀਂ। ਅਸੀਂ ਪਹਿਲਾ ਬਲੌਗ ਹੀ ਅੱਜ ਰੱਬ ਦੇ ਨਾਮ ਤੋਂ ਸਟਾਰਟ ਕਰਦੇ ਹਾਂ। ਅੱਜ ਅਸੀਂ ਚੱਲੇ ਹਾਂ ਦੀਵਾਨ ਦੇਖਣ ਜੀ, ਮਤਲਬ ਸੁਣਨ ਚੱਲੇ ਹਾਂ। ਰਾਏਕੋਟ ਦੀਵਾਨ ਲੱਗੇ ਨੇ ਤੇ ਤੁਹਾਨੂੰ ਦਿਖਾਉਂਦੇ ਹਾਂ ਫਿਰ ਇਕੱਠ ਅੱਜ ਕਿੰਨਾ ਵਾ, ਤੇ ਜੁੜੇ ਰਹੋ। ਧੰਨਵਾਦ, thank you. ਹੁਣ ਇੱਥੇ ਇੱਕ ਕੁਛ ਖਾ ਲਈਏ ਯਾਰ, ਪ੍ਰਸ਼ਾਦਾ ਸ਼ਾਇਦ ਹੋਊਗਾ, ਪਤਾ ਨਹੀਂ ਜੇ ਹੋਊਗਾ ਵੀ ਨਹੀਂ ਪਤਾ ਕਿੱਥੇ ਹੋਣਾ ਵਾ, ਤੇ ਆਪਾਂ ਕੁਛ ਖਾ ਲੈਂਦੇ ਹਾਂ, ਠੀਕ ਆ ਬ్రో। ਹਾਂਜੀ, ਪੈਟਰੋਲ ਇਕੱਠ ਬਹੁਤ ਆ ਯਾਰ ਇੱਥੇ। ਆਪਾਂ ਅਗਲੇ ਦੇ ਪਾਈਏ, ਅਗਲੇ ਦੇ ਪਾ ਲੈਂਦੇ ਹਾਂ। ਵੀ ਆਪਾਂ ਹੁਣ ਟੈਂਕੀ ਫੁੱਲ ਕਰਾ ਲਈ ਆ। ਉਹ ਦੇਖੋ, ਸੂਈ ਚੈੱਕ ਕਰੋ, ਸੂਈ ਹੋ ਗਈ ਫੁੱਲ, ਲੱਗ ਗਿਆ ਡੁੱਲਣ ਉੱਪਰ ਤੱਕ। ਬਾਈ, ਇਕੱਠ ਕਿੰਨਾ ਕੁ ਦੀਵਾਨਾਂ ਤੇ?
ਵੀਰੇ ਬਹੁਤ ਆ, ਮੇਰੇ ਹਿਸਾਬ ਨਾਲ ਹਜ਼ਾਰਾਂ ਦੇ ਹਿਸਾਬ ਨਾਲ।
ਜਾਓਗੇ ਤੁਸੀਂ?
ਪੰਪ ਬੰਦ ਕਰ ਨਹੀਂ ਸਕਦੇ ਨਾ।
ਹਾਂ, ਇਹ ਵੀ ਗੱਲ ਆ। ਚਲੋ ਮਿਲ ਆਹ ਪੀ ਕੇ ਦੇਖੋ, ਇੰਨਾ ਘੈਂਟ ਚੀਜ਼ ਹੈ ਨਾ ਬਾਈ ਕੋਲ। ਆਹ ਪੀ ਕੇ ਚੱਲਦੇ ਹਾਂ ਅੱਜ, ਬਹੁਤ ਘੈਂਟ ਚੀਜ਼ ਹੈ, ਸਿਹਤ ਲਈ ਚੰਗੀ ਹੈ ਕਹਿੰਦੇ। ਫੋਨ ਦਿਖਾਉਣਾ ਯਾਰ, ਪਤਾ ਨਹੀਂ ਕੀ ਹੋ ਗਿਆ ਫੋਨ ਨੂੰ, ਮੈਂ ਦਿਖਾਉਣਾ ਤੁਹਾਨੂੰ। ਆਹ ਪਤਾ ਨਹੀਂ ਕੀ ਹੋ ਗਿਆ, ਵਜਨ ਵੁਜਨ ਆ ਗਿਆ ਫੋਨ ਤੇ। ਦਿਖਾਉਂਦੇ ਹਾਂ ਅੱਜ। ਬਹੁਤ ਜਾਣਿਆਂ ਨੇ ਪੁੱਛਿਆ ਵੀ ਆਹ ਚੌਂਕ ਬਾਰੇ, ਬਈ ਕਹਿੰਦੇ ਵੀ ਜੇ ਘੋੜਾ ਚੌਂਕ ਕਹੇ ਤਾਂ ਕੁੱਟ ਪੈਂਦੀ ਆ, ਤੇ ਸਹੀ ਸੁਣਿਆ ਵੀ ਕੁੱਟ ਤਾਂ ਪੈਂਦੀ ਆ ਤੇ ਇੱਥੇ ਛਿੱਤਰ ਤਾਂ ਪੁੱਛੋ ਹੀ ਨਾ ਕਿੰਨੇ ਪੈਂਦੇ ਆ, ਠੀਕ ਆ। ਤੇ ਤੁਹਾਨੂੰ ਆਹ ਘੋੜਾ ਦਿਖ ਗਿਆ, ਉੱਤੇ ਬਾਬਾ ਨਹੀਂ ਬੈਠਾ ਦੀਂਦਾ, ਠੀਕ ਆ। ਬਾਬੇ ਦੇ ਨਾਮ ਨੂੰ ਜਾਣਿਆ ਜਾਂਦਾ ਇਹ ਹਰੀ ਸਿੰਘ ਨਲੂਆ ਚੌਂਕ।
ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ।